So hey guys welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਰ ਦਾ? I hope ਠੀਕ ਠਾਕ ਹੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਆ। ਤੇ ਅੱਜ ਸਾਡਾ ਏਸੀ ਖਰਾਬ ਹੋ ਗਿਆ ਸਾਡਾ ਜਿਵੇਂ ਕਿ ਤੁਹਾਨੂੰ ਪਤਾ ਵਾ ਆਪਣਾ ਬਲੌਗ ਆਇਆ ਵਾ ਕਿ ਸਾਨੂੰ ਕੂਲਰ ਦੇ ਛਾਈ ਕੱਟਣੀ ਪੈ ਰਹੀ ਹੈ ਜੋ ਕਿ ਇਹਨੂੰ ਵੀ ਬੰਦ ਕਰਕੇ ਵਲੌਗ ਸਟਾਰਟ ਕਰਨਾ ਪੈਂਦਾ ਵਾ। ਚਲਾ ਦੇ ਇਹਨੂੰ ਗਰਮੀ ਲੱਗਦੀ ਆ। ਹਾਂ ਗਏ ਅਸੀਂ ਸਕੂਲੇ ਗਏ ਸੀ ਪਰ ਅਸੀਂ ਵਲੌਗ ਸਟਾਰਟ ਕਰਨਾ ਭੁੱਲ ਗਏ ਸੀਗੇ। ਹੁਣ ਮੈਂ ਵਲੌਗ ਸਟਾਰਟ ਕੀਤਾ ਹੁਣ ਅਸੀਂ ਸਕੂਲੋਂ ਆਏ ਆ ਆ ਦੇਖੋ ਗਾਇਸ ਕਿੰਨੇ ਰੇਜ ਪਾਏ ਹੋਏ ਨੇ ਮੈਂ।
ਤੇ ਇੰਨੀ ਲੇਜ ਨਾ ਖਾਇਆ ਕਰ।
ਸਿਕਿਉਰਿਟੀ ਰੱਖਣੀ ਪੈਣੀ ਹੈ ਮੈਨੂੰ ਤਾਂ। ਹੈਲੋ ਗਾਇਸ ਖਿੜਕੀ ਖੋਲੋ।
ਮੱਖੀਆਂ ਆ ਜਾਣੀਆਂ ਗਾਇਸ ਇੱਧਰ। ਹੈਲੋ ਗਾਇਸ ਬਾਏ ਬਾਏ ਇੱਧਰ ਮੱਖੀਆਂ ਆ ਜਾਣੀਆਂ ਰੁੱਕ ਕੇ ਮਿਲਦੀਆਂ ਮੈਂ ਰੋਟੀਆਂ ਪਕਾ ਲਾਂ।
ਤੇ ਚਲੋ ਗਾਇਸ ਆਪਾਂ ਰੋਟੀ ਖਾ ਲਈਏ ਫਿਰ ਤੁਹਾਨੂੰ ਮਿਲਣਾ ਬਾਏ ਬਾਏ
ਤਾਂ ਦੋਸਤੋ ਮੈਂ ਉੱਠ ਗਿਆ ਮੈਂ ਸੋ ਗਿਆ ਸੀ ਗਲਤੀ ਨਾਲ। ਤਾਂ ਰੀਤਾ ਹੁਣ ਖਾਂਦਾ ਪਿਆ ਰੋਟੀ। ਮੰਮਾ ਕੀ ਕਰ ਰਹੇ ਹੋ? ਮੰਮਾ ਕੀ ਕਰ ਰਹੇ ਹੋ?
ਗਰਮੀ 'ਚ ਰੋਟੀਆਂ ਨਾਲ ਜੱਗਦੀ ਪਈ ਆ।
ਕੋਈ ਨਹੀਂ ਸ਼ਾਮੀ ਅਸੀਂ ਲਿਆਉਂਦੇ ਹਾਂ। ਦੋਸਤੋ ਏਸੀ ਦੇਖਦੇ ਹਾਂ ਆਂਦਾ ਕਿ ਨਹੀਂ। ਤਾਂ ਚਲੋ ਤੁਹਾਨੂੰ ਰੋਟੀ ਖਾ ਕੇ ਆਪਾਂ ਫਿਰ ਮਿਲਦੇ ਹਾਂ। ਮੰਮਾ ਨੇ ਬਣਾਏ ਗਏ ਆਲੂ ਵਾਲੇ ਪਰੌਂਠੇ ਨਾਲ ਲੱਸੀ ਤੇ ਨਾਲ ਘਿਓ। ਤਾਂ ਚਲੋ ਮਿਲਦੇ ਹਾਂ ਬਾਅਦ। ਦੋਸਤੋ ਆਪਾਂ ਹੁਣ ਧੋ ਰਹੇ ਹਾਂ ਸਿਲੰਡਰ ਨੂੰ। ਅੰਮਾ ਕਦੀ ਮੈਨੂੰ ਨਾ ਆਇਆ
ਆਹੋ ਨਮਾਇਆ ਹੋਰ ਤੈਨੂੰ ਨਹੀਂ ਨਮਾਇਆ?
पकड़ तो लो। दोस्तों अभी हम इसका बोलो मेरा मंत्र। ओम सिलेंडर नमे।
ਸਿਲੰਡਰ ਨਵੇਂ ਕਰ ਦੇ ਮੇਰੇ ਹੱਥ ਤੇ ਫੋਨ
स्वाहा ले तू भी जल ले ला।
ਆਹੋ।
ओम ਸਿਲੰਡਰ ਨਮੇ।
ਸਵਾਹਾ ਦੇ ਲੱਗਦੇ। ਚਲੋ ਬਸ ਇਹਨੂੰ ਚੱਕ ਕੇ ਇੱਥੇ ਕ ਕਰਦੇ ਹਨ ਜਦੋਂ ਨੱਚੜ ਜੂਗਾ ਫੇਰ ਅੰਦਰ ਰੱਖਿਓ। ਗਾਇਸ ਵਹਿਮੀ ਬੰਦਿਆਂ ਦਾ ਵੀ ਕੋਈ ਹਾਲ ਨਹੀਂ ਗਾ ਮੈਂ ਬਹੁਤ ਵਹਿਮੀ ਐ ਇਸ ਕਰਕੇ ਸਿਲੰਡਰ ਵੀ ਧੋ ਕੇ ਅੰਦਰ ਰੱਖੀਦਾ ਆਪਾਂ।
ਉਹ ਤੇਰੀ
ਹੁਣ ਇਹ ਨੁੱਚੜ ਜੂਗਾ ਸੁੱਕ ਜੂਗਾ ਫੇਰ ਅੰਦਰ ਆ ਫੜੀ ਮੈਨੂੰ ਪੈਰ ਵੀ ਧੋ ਲੈਣ ਦੇ ਹੱਥ ਸਾਬਣ ਨਾਲ ਧੋਣ ਦੇ ਲੈ ਫੜ।
ਕੋਠੇ ਤੇ ਰੇੜੀ ਲਾ
ਤੂੰ ਵੀ ਧੋ ਲੈ ਹੱਥ।
ਲੈ ਕਿੱਡੇ ਵਹਿਮੀ ਨੇ ਦੇਖ ਲਓ ਦੋਸਤੋ।
ਵਹਿਮ ਤਾਂ ਵਹਿਮ ਹੁੰਦਾ ਹੀ ਹੈ ਬਈ।
ਪਿਆਜ਼ ਲਾ ਲਸਣ ਲਾ ਗੰਡਾ ਲਾ
ਹੂੰ, ਵੱਡਾ ਬੁਰਸ਼ ਲੋ। ਉਹ ਹੁੰਦਾ ਹੁੰਦਾ ਭਾਈ ਚ।
ਕਰਨ ਕੀ ਕਹਿੰਦਾ ਤੁਰ ਪਏ
ਹੂੰ, ਗਾਏ ਸਾਡੇ ਪਰਦੇਸੀ ਆ ਰਹੇ ਹੈ ਪਰਦੇਸੀ ਵੱਧ ਗਏ ਦੋਸਤੋ।
ਪਰਦੇਸੀ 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 ਬੰਦੇ ਅੱਜ ਜ਼ਿਆਦੇ ਆ ਰਹੇ ਆ।
ਤੇ ਚਲੋ ਦੋਸਤੋ ਨੂੰ ਬਾਅਦ ਚ ਮਿਲਦੇ ਹਾਂ ਆਪਾਂ। ਤਾਂ ਦੋਸਤੋ ਆਪਾਂ ਬੈਠੇ ਹੋਏ ਹਾਂ ਠੀਕ ਆ ਮਾਸੀ ਨਾਲ ਦੀ ਵੇਟ ਕਰ ਰਹੇ ਹਾਂ ਪਰ ਮਾਸੀ ਨੂੰ ਲੈਣ ਜਾਣਾ। ਤੇ ਤੁਸੀਂ ਸੋਚ ਰਹੇ ਹੋ ਮੈਂ ਟੇਪ ਨਾਲ ਮੈਂ ਟੇਪ ਨਾਲ ਕੀ ਕਰ ਰਿਹਾ ਤੁਸੀਂ ਸੋਚ ਰਹੇ ਹੋਵੋਗੇ।
ਤੇ ਤੇ
ਕੈਮਰਾਮੈਨ ਨੂੰ ਰਿਕੁਐਸਟ ਹੈ ਕਿ ਇੱਥੇ ਆ ਜਾਓ। ਤਾਂ ਆਪਾਂ ਕਰਾਂਗੇ ਮੇਰੇ ਵੈਕਸ।
ਤੇ ਵਾਲ ਇਹਦੇ ਨਾਲ ਲੱਥਣੇ ਨਹੀਂਗੇ
ਹਮਾਰੇ ਕੋ ਆ ਦੇ ਲੱਤ ਤੇ ਲਾ ਲਿਆ। ਰੁਕ ਜਾ ਫਿਰ
ਮਰਾਨ ਮਰਾ ਲੈ
ਵੀ ਬਾਲ ਨਹੀਂ ਪੱਟਿਆ ਜਾਣਾ।
ਡਰ ਤਾਂ ਹੋਊਗਾ
ਨਾ ਦਰਦ ਹੋ ਗਈ।
ਮਨਿੰਦਰ ਕਿਉਂ ਪੁੱਠੇ ਕੰਮ ਕਰਦਾ ਮੈਂ?
ਆ ਵੀ ਤਾਰ
ਗਾਇਸ ਦੀ ਅੱਧੀ ਕਟੇਪ ਆਈ ਆ ਦੇਖੋ ਮੇਰੇ ਕੋਲ ਇਹਦੀ ਅੱਧੀ ਕਟੇਪ ਆਈ ਆ ਹਾਂ ਤਾਂ ਆ ਤਾਂ ਆ ਤਾਂ ਇੱਥੋਂ ਦਰਦ ਹੋਊਗੀ ਸਗੋਂ।
ਆ ਵੀ ਤਾਰ ਦੇ ਥੱਲੇ ਫੜ ਕੇ ਥੱਲੇ ਫੜ ਕੇ। ਇੱਥੋਂ ਇੱਥੋਂ ਇੱਥੋਂ
ਬਸ।
ਆ ਦੇ ਆਏ ਆ।
ਕਰ ਲੈ ਐਕਸਪੈਰੀਮੈਂਟ ਗਾਇਸ ਤਾਂ ਆਪਾਂ ਅਗਲਾ ਮੈਂ ਵੀਡੀਓ ਬਣਾਉਣ ਲੱਗਾ ਤੁਹਾਨੂੰ ਬਾਅਦ ਚ ਮਿਲਦਾ ਬਾਏ ਬਾਏ ਸੋ ਗਾਇਸ ਹੁਣ ਆਪਾਂ ਚੱਲੇ ਆ। ਮਾਸੀ ਉਹਨਾਂ ਨੇ ਲੈਣ ਮੇਰੇ ਹੱਥ 'ਚ ਫੋਨ ਸੀਗਾ। ਉਹ ਕੈਮਰੇ ਦੇ ਨੀਚੇ ਆ ਗਿਆ ਸੀਗਾ ਸੋ ਸੌਰੀ ਗਾਇਸ
ਆ ਫੜ
ਕੀ ਮੈਂ ਚ ਫੜ ਲਿਆ ਪਹਿਲੇ ਵਲੌਗ ਲਾ ਲਓ ਤੁਸੀਂ ਮੇਰੇ ਫੋਨ 'ਚ ਜਦ ਵਲੌਗ ਆ। ਉਹ ਫੋਨ 'ਚ ਜਦ ਵਲੌਗ ਸੀ ਨਾ ਹੱਥ 'ਚ ਵਲੌਗ ਆ ਮੇਰੇ। चलो गाइस आप मासी हुना को लेने चलते हैं। आप हम सारे जाने चलते हैं माम हमारी टीम बना के हम टीम बनाकर चलते हैं हम। सो मनिंदर आ गया सो गाइस आप उसको देखो ਉਹ ਦੇਖੋ ਉਧਰ ਮਨਿੰਦਰ ਉੱਥੇ ਆ ਤੇ ਮੈਂ ਇੱਥੇ ਆ ਤੇ ਮੇਰਾ ਫੋਨ ਇੱਥੇ ਤੇ ਮੇਰੀ ਮੰਮੀ ਦਾ ਪਰਸ ਇੱਥੇ ਆ ਤੇ ਪਲੀਜ਼ ਗੱਡੀ ਦਾ ਲੋਕ ਖੋਲੋ। ਉਹ ਲੋਕ ਖੋਲੋ।
ਤੂੰ ਕੀ ਕਰਨਾ ਹੈ ਨਾਲ?
ਮੈਂ ਵੀ ਆ ਫੜ ਤੂੰ ਵਲੌਗ ਬਣਾ।
ਇਹਨੂੰ ਕਹਿੰਦੇ ਲੈ ਕੇ ਚੱਲਾਂ ਤਾਂ ਉਹ ਵੀ ਕਰੇ ਜਾਵੇ ਵੀ।
ਇਹ ਨਹੀਂ ਘਰੇ ਰਹਿੰਦੀ ਗੀ। ਕਹਿੰਦੀ ਨਾਲ ਹੀ ਜਾਣਾ।
ਚਲੋ ਕੋਈ ਨਹੀਂ ਫਿਰ। ਮੈਂ ਵੀ ਜਾਊਂਗਾ ਵਿੱਚ ਐਡਜਸਟ ਹੋ ਕੇ ਆ ਜਾਵਾਂਗਾ।
ਸਾਰਾ ਟੱਬਰ ਹੀ ਸਰ ਪੈਂਦੇ ਆ।
ਤੂੰ ਧੋਖੇਬਾਜ਼ ਆ ਮੈਂ ਧੋਖੇਬਾਜ਼ ਆ। ਇਹਨੂੰ ਐਸੇ ਸ਼ਰਤ ਤੇ ਫੋਨ ਦਿੱਤਾ ਸੀਗਾ ਮੈਂ
ਫਿਰ ਮੈਂ ਕਿਹੜਾ ਵੀਡੀਓ ਬਣਾਈ ਆ ਫਿਰ ਮੈਂ ਤਾਂ ਬਣਾਉਂਦਾ ਪਿਆ ਸੀ ਅੱਟ ਕਬੱਡੀ ਦਾ ਫੋਨ ਆ ਗਿਆ।
ਤੇ ਬਣਾਈ ਜਾਂਦੀ। ਉਹ ਦੇਖੋ ਉੱਪਰ ਕਹਿੰਦੇ ਆ ਆਹ।
ਚੁਗਲੀਆਂ ਹੁੰਦੀਆਂ ਚੁਗਲੀਆਂ।
ਦੀ ਦੀ ਹੱਲਾ ਕਰਦਾ। ਚੁਗਲੀਆਂ ਚੁਗਲੀਆਂ
ਚੁਗਲੀਆਂ ਹੁੰਦੀਆਂ ਤਾਂ ਹੀ ਪਰੇ ਨੂੰ ਭੱਜ ਗਈ।
ਪਰ ਸੱਚੀ ਹੁੰਦੀ ਹੈ ਮੈਨੂੰ ਲੱਗਦਾ। ਮੈਂ ਪਤਾ ਕਿੰਨੇ ਦੀ ਸਪੀਡ ਤੇ ਕਾਰ ਚਲਾ ਮੈਂ ਕਿੰਨੇ ਦੀ ਸਪੀਡ ਤੇ ਕਾਰ ਚਲਾਈ ਹੋਊਗੀ?
ਆ ਦੇ ਆ ਜਵਾਕ ਦੇਖੀ।
80 ਦੀ।
ਨਾ ਕਿੰਨੀ ਕੁ ਚਲਾ ਲਈ 40 ਦੀ ਚਵਾ ਚਲਾ ਲਈ ਵੱਧ ਤੋਂ ਵੱਧ।
ਚਬਾ ਚਬਾ
44 ਦੀ
ਵਾਹ।
ਟੀਚਰ ਗੇਟ ਚ ਅੱਜ ਗਲੀ ਚ ਕੋਈ ਸੀਗਾ ਨਹੀਂ ਨਾ। ਔਰ ਭੈਣ
ਹੁਣ ਇੱਕ ਜਣਾ ਘਰੇ ਰਹਿ ਜਾਂਦੇ ਜੇ ਏਸੀ ਆ ਗਿਆ ਮਗਰੋਂ।
ਰੀਤ ਨੂੰ ਮੰਮਾ ਫਿਰ ਫਿਰ ਮੈਨੂੰ ਪਹਿਲਾਂ ਵੀ ਇਹਨਾਂ ਨੇ ਜਾਣ ਦਿੱਤਾ ਵਾ। ਨਾ ਪਹਿਲਾਂ ਤੁਸੀਂ ਮੈਨੂੰ ਗੱਲ ਦੱਸੋ ਘਰੇ ਗੱਲ ਨਹੀਂ ਮੈਨੂੰ ਤਾਂ ਤੁਸੀਂ ਛੋਟੇ ਜਿਹੇ ਹੋ- ਮੈਂ ਕਿੰਨੇ ਸਾਲ ਦਾ ਹੁੰਦਾ ਸੀਗਾ? 10 8 7 8 ਸਾਲ ਦਾ ਹੁੰਦਾ ਸੀ ਜਦੋਂ ਇਕੱਲੇ ਨੂੰ ਘਰੇ ਛੱਡ ਕੇ ਚੱਲ ਜਾਂਦੇ ਸੀ ਮੈਂ ਕੁਛ ਕਹਿੰਦਾ ਸੀ ਬਿਨਾਂ ਫੋਨ ਤੋਂ ਨਾਲੇ।
ਕੀ ਕਰਾਂ ਹੁਣ ਫਿਰ ਮੈਨੂੰ ਦੱਸ ਦੋ।
ਅਨ ਮੁਝੇ ਨਿਆਂ ਚਾਹੀਏ। ਚਲੋ ਦੋਸਤੋ ਨੂੰ ਆਪਾਂ ਮਿਲਦੇ ਹਾਂ ਰੁੱਕ ਕੇ। ਬੋਲੇ ਕਹਿ ਮੈਂ ਵੱਡਾ ਬੁਰਸ਼ ਹਾਂ ਕੌਣ ਜੇ ਭੱਜੀ ਜ਼ਿਆਦਾ ਕੁੱਟੂੰਗਾ।
ਮੈਂ ਤਾਂ ਵਰਸ਼ ਮੈਂ ਮੈਂ
ਤੈਨੂੰ ਪਤਾ ਮੈਂ
ਮੇਰੇ ਚੱਕਰ ਤੇ ਮੈਂ ਖੰਭਾ ਹੀ ਰੱਖਣਾ ਸੀਗਾ
ਤੈਨੂੰ ਪਤਾ ਮੈਂ ਤੈਨੂੰ ਫੜ ਤਾਂ ਲੈਣਾ ਵਾ।
ਆ ਜਾ ਆ ਜਾ।
ਉਹ ਟੈਚੀ ਦਾ ਖੋਲ ਦੋ ਗੇਟ।
ਮਾਸੀ ਜੀ ਸਤਿ ਸ਼੍ਰੀ ਅਕਾਲ
ਉਹ ਬਾਈ ਗੇਟ ਖੋਲਣੀ।
ਆ ਲੈ ਇਹ ਸਮਾਨ ਤਾਂ ਐਂ ਇਕੱਠਾ ਕਰ ਲੈ ਜਿਵੇਂ ਕਸ਼ਮੀਰ ਨੂੰ ਚੱਲੇ ਹੁੰਦੇ ਆ ਟੈਚੀ ਟੁੱਕੀ ਇਕੱਠੇ
ਉਹਦੇ ਉੱਪਰ ਮੈਮ ਸਤਿ ਸ਼੍ਰੀ ਅਕਾਲ
ਹਾਂ ਮਾਸੀ। ਮਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ ਸਤਿ ਸ਼੍ਰੀ ਅਕਾਲ
ਓਏ ਮੈਂ
ਆ ਡੋਲੂ ਰੱਖ ਲੈ ਮੂਹਰੇ ਇੱਥੇ ਆ ਰੱਖ ਲੈ ਮੰਮੀ ਅੱਗੇ ਚੱਲ।
ਤਕਲੇ ਮਾ ਸਤਿ ਸ਼੍ਰੀ ਅਕਾਲ ਪੈਰੀ ਪੈਣਾ।
ਇੱਕ ਤੇਰਾ ਪਿੰਕ ਬ੍ਰਸ਼ ਉਹ ਪਿੰਕ ਬ੍ਰਸ਼ ਕਿੱਦਾਂ
ਸਤਿ ਸ਼੍ਰੀ ਅਕਾਲ ਮੈਂ ਸਤਿ ਸ਼੍ਰੀ ਅਕਾਲ ਹੈਲੋ ਪਿੰਕ
ਵਧੀਆ ਹਾਂ ਬਈ ਕਿਵੇਂ ਠੀਕ ਆ
ਚਲੋ ਦੋਸਤੋ ਘਰੇ ਜਾ ਕੇ ਮਿਲਦੇ ਆ ਗੱਡੀ ਤਾਂ ਸਟਾਰਟ ਕਰ ਲੈ। ਗੇਰ ਪਈ ਜਾਂਦਾ ਹੈ।
ਆ ਫੜ ਦੇ ਕੁੜੇ ਪਰਸ ਬੜੀ
ਚਲੋ ਦੋਸਤੋ ਘਰ ਜਾ ਕੇ ਮਿਲਦੇ ਆ।
ਕਿੰਨੀ ਡਰ
ਦੋਸਤੋ ਏਸੀ ਪਹੁੰਚ ਚੁੱਕਿਆ। ਹਾਂਜੀ ਦੋਸਤੋ।
ਹੈਲੋ ਦੋਸਤੋ।
ਹੈਲੋ ਦੋਸਤੋ।
ਨਹੀਂ ਨਹੀਂ ਅੰਕਲ ਜੀ
ਆਏ ਅੰਮਾ ਤੁਹਾਡੀ ਮਿਹਨਤ ਤੇ ਮਿੱਟੀ ਹੋ ਗਈ।
ਚਲੋ ਕੋਈ ਨਾ। ਹੁਣ ਤੁਸੀਂ ਤਾਂ ਹੋ ਜਾਏ
ਤੁਸੀਂ ਉੱਤੇ ਡਿੱਗ ਗਏ ਮੇਰੇ।
ਮੈਂ ਕਿਹਾ ਸੁੱਕਾ ਜਿਹਾ ਹੋ ਜਾਵੇ।
ਚਲ ਆ ਜਾਓ ਨਾ ਫਿਰ ਬਾਅਦ ਵਿੱਚ ਕਰ ਲਿਓ ਅੰਕਲ ਨੂੰ ਪਾਣੀ ਪੂਣੀ ਦਵੋ ਅਗਲੇ ਨੂੰ
ਦੋਸਤੋ ਸਾਡਾ ਏਸੀ ਆ ਗਿਆ।
ਵਧਾਈਆਂ ਨੇ ਵਧਾਈਆਂ ਵਧਾਈਆਂ ਜੀ ਵਧਾਈਆਂ ਤੁਸੀਂ ਵੀ ਦੋ ਮੇਰੇ ਪੁੱਤ ਨੂੰ ਵਧਾਈਆਂ
ਦਵਾਈਆਂ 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 ਅਸੀਂ ਦਵਾਈਆਂ ਮਾਸੀ ਦਵਾਈਆਂ ਮਾਸੀ ਦਵਾਈਆਂ।
ਸਹੀ ਗੱਲ ਹੈ ਜੀ ਸਹੀ ਗੱਲ ਹੈ। ਵੀ ਬਸ ਆਹ ਖਰਾਬ ਹੋ ਗਿਆ ਹੁਣ। ਪਹਿਲਾਂ ਖਰਾਬ ਹੋ ਗਿਆ ਸਕਦੇ ਨਿਆਣੇ ਕਿੱਥੇ ਕੱਟਦੇ ਆ ਹੁਣ? ਉਹ ਬਸ ਉਹਦੇ ਬਾਹਰ ਹੀ ਹੋਣਾ ਵਾ, ਇਹਨਾਂ ਨੇ ਲਾ ਕੇ ਰੱਖਿਆ ਹੋਇਆ ਉੱਪਰ ਕੋਠੇ ਤੇ ਤੇ ਬੱਚੇ ਕਿੱਥੇ ਕੱਟਦੇ ਆ ਫਿਰ ਹੁਣ ਹਾਂਜੀ ਕਹਿੰਦੇ ਵੀ ਦੇਣਾ ਮੈਂ ਫਿਟਿੰਗ ਵਾਲੇ ਨੂੰ
ਕੋਠੇ ਰੱਖਿਆ ਪਿਆ ਉਹ। ਚਲੋ ਦੋਸਤੋ ਆਪਾਂ ਫਿੱਟ ਕਰਾ ਕੇ ਤੁਹਾਨੂੰ ਫਿਰ ਮਿਲਦੇ ਆ
ਉਹਦੇ ਉੱਪਰ ਆ ਜੀ।
ਉਹ ਬੱਚਾ ਨਹੀਂ ਕਿਹਾ ਜਾਂਦਾ
ਪਰ ਇਹਨੂੰ ਰਹਿ ਮੜਾ ਆ।
ਮੈਂ ਤਾਂ ਆਪਣਾ ਖੜਾ ਤੂੰ ਪਿੱਛੇ ਹੋ ਤੂੰ ਮੈਂ ਧੱਕੇ ਮਾਰੀ ਜਾਂਦਾ ਜਾਣ ਕੇ।
ਫਿਰ ਇੱਧਰ ਤਾਂ ਹਵਾ ਡੱਬਾ ਤਾਂ ਰੱਖਣਾ ਹੀ ਆ ਹੁਣ ਚੱਕਰ
ਏਸੀ ਖੁੱਲ ਗਿਆ ਨਵਾਂ ਏਸੀ ਓਏ। ਹਾਂ ਦੱਸੋ ਕੀ ਕਹਿੰਦੇ ਸੀ?
ਮੈਂ ਕੀ ਕਹਿੰਦੀ ਹਾਂ, ਮੈਂ ਕਿਹਾ ਡੱਬੂ ਜਿਹਾ ਟੰਗਣਾ ਉੱਤੇ ਬਸ ਫਿੱਟ ਹੋ ਗਿਆ।
ਉਹਨਾਂ ਸੈੱਟ ਹੋ ਗਿਆ
ਅਸੀਂ 34000 ਰੁਪਏ ਲਾਦਾ ਤੁਸੀਂ ਡੱਬੂ ਆਖਦੇ ਹੋ। ਕੱਢ ਤਲਵਾਰ ਗੱਟ ਲਾਉਣਾ।
ਓਏ
ਹਾਂ 34000 ਤਾਂ ਤੂੰ ਕਈ ਮਾਰ ਕੇ ਲਿਆਇਆ ਮੰਮੀ ਸੁਣ ਲੈ ਹਾਏ ਮੈਂ ਮਰ ਗਈ ਨੀ ਭੂ ਭੈਣ ਇੱਧਰ ਕਿਰਪਾਨ ਕਿੱਦਾਂ ਕੱਢ ਲਈ ਬੰਦ ਕਰ ਦੇ ਨਾ ਮਾਂ ਮੇਰੀ।
ਲੈ ਦੇ ਯਾਰ। ਕਹਿੰਦੀ ਇਹ ਤਾਂ ਇਹ ਤਾਂ ਜ਼ਿਆਦਾ ਹੀ ਕਾਹਲੀ ਹੈ ਗੱਟ ਲਾਉਣ ਨੂੰ।
ਉਹ ਵੀ ਇਹ ਆ, ਹੁਣ ਇਹਨੂੰ ਤਾਂ ਕਹਿੰਦਾ ਵਾ ਮੈਂ 10000 ਰੁਪਏ ਕਢਾਇਆ ਮੈਂ ਕਿਹਾ ਲੈ ਫਿਰ ਕਾਪੀ ਵਿੱਚ ਰੱਖ ਲਾ। ਕਹਿੰਦਾ ਹਾਂਜੀ ਤੁਸੀਂ ਕੌਣ? ਜਾਓ ਤੇ ਤਰੋ
ਹੂੰ।
ਜਾਓ।
ਇਹ ਸਾਰੇ ਇਹ ਸਾਰੇ ਲਾ
ਹਾਂ, ਰੱਖ ਕੇ ਐਕਟਿਵਾ 'ਚ ਪੈਸੇ ਪਰੇ ਗਿਆ। ਮੈਂ ਕਿਹਾ ਵੀ ਹਾਂ ਪੈਸੇ ਕਿਸ ਤਰ੍ਹਾਂ ਤੇ ਹੈਗੇ ਕਹਿੰਦਾ ਮੇਰੇ ਕੋਲ ਤੁਸੀਂ ਕੀ ਲੈਣੇ? ਤੁਸੀਂ ਦੱਸੋ।
ਹਾਂ
ਮੈਂ ਕਿਹਾ ਮੈਂ ਤਾਂ ਐ ਕਹਿੰਦੀ 15 5000 ਹੋਰ ਕੱਢ ਮੇਰੇ ਪਰਚੋਂ ਵੀ ਉਹ ਵੀ ਵਿੱਚ ਹੀ ਪਾ ਲਾ। ਤੇ ਬਸ ਕਹਿੰਦਾ ਮੈਂ ਪਾ ਲੂੰਗਾ ਫੜਾ ਦਿਓ ਮੇਰੇ ਕੋਲ।
ਪੈਸਾ ਪੈਸਾ। ਦੋਸਤੋ ਮੈਂ ਰੇਤਾ ਲੈ ਕੇ ਆਇਆ ਏਸੀ ਆਪਣਾ ਲੱਗ ਚੁੱਕਿਆ ਆ ਦੇਖੋ ਕੀ ਹੋ ਗਿਆ। ਆ ਕੀ ਹੋਇਆ? ਉਹ ਦੇਖੋ। ਮੇਰੇ ਪੈਰ ਕਹਿੰਦੇ ਪੈਰ ਪੂਰ ਧਵਾ ਦੋ ਫਿਰ ਤੁਸੀਂ ਚੀਕਣਾ। ਥੋੜਾ ਇਹ।
ਛੇਤੀ ਆ ਤੋਂ ਉੱਪਰ ਛੇਤੀ ਹੋਰ ਲੈ ਕੇ ਆ। ਹੋਰ ਲੈ ਕੇ ਆਣ।
ਦੋਸਤੋ ਬਸ ਦੋਨੋਂ ਬੈਠੇ ਆ ਇੱਥੇ ਹੁਣ।
ਥੱਕ ਕੇ।
ਥੱਕ ਗਿਆ ਅਸੀਂ ਹੁਣ ਨਹਾਉਣਾ ਵਾ। ਸਾਰੇ ਜਣੇ ਉਹ ਬੈਠੀ ਮੇਰੀ ਮੰਮੀ ਕਿੱਦਾਂ ਲੱਗਦਾ? ਆਨੰਦ ਆ ਰਹੇ।
ਉਨੀ ਉਨੀ ਏਸੀ ਦੀ ਖੁਸ਼ੀ ਨਹੀਂ ਹੋ ਰਹੀ ਜਿੰਨਾ ਖਲਾਰਾ ਦੇਖ ਕੇ ਦੁੱਖ ਹੋ ਰਿਹਾ
ਜਿੰਨਾ ਦੁੱਖ ਹੋ ਰਿਹਾ।
ਖਲਾਰਾ ਤਾਂ ਚੱਕਿਆ ਗਿਆ ਹੁਣ ਕੀ ਖਲਾਰਾ?
ਹਜੇ ਤਾਂ ਮੈਨੂੰ ਆਹ ਦੇਖ ਕੇ ਵੀ ਹੋ ਰਿਹਾ ਆਹ ਦੇਖ ਕੇ।
ਮੈਂ ਅੱਗੇ ਕਹਿੰਦੀ ਸੀ ਮੈਂ ਕਿ ਹੁਣ ਤਾਂ ਆਹ ਚੱਕਣਾ ਇਹਨਾਂ ਨੇ ਦੇਖੀ ਉਹ ਵੀ ਦਿਖਾਈ ਜਾਂਦਾ ਖਲਾਰਾ ਖਲਾਰਾ ਇੰਨਾ ਪਾਇਆ ਉਹ ਵੀ ਦਿਖਾ।
ਬਸ ਦੱਸੋ ਬਲੌਗ ਚ ਤੈਨੂੰ ਨਹੀਂ ਪਤਾ। ਜੋ ਚਪੇੜਾਂ ਚਪੂੜਾਂ ਕੁੱਟ ਕੁੱਟ ਸਾਰਾ ਕੁਝ ਦਿਖਾਣੇ ਤੂੰ ਨਹੀਂ ਦੇਖਦੀ ਵਲੋਗ
ਜੇ ਮੈਨੂੰ ਪਤਾ ਹੁੰਦਾ ਨਾ ਤੂੰ ਇੰਨਾ ਨੁਕਸਾਨ ਕਰਾਉਣਾ ਤੈਨੂੰ ਕਦੇ ਨਾ ਘਰੇ ਲੈ ਕੇ ਆਉਣਾ ਸੀ। ਚਲੋ
ਚਮੜਾ ਕੋਈ ਖੁਸ਼ੀ ਨਹੀਂ ਤੇਰੀ।
ਹੋਊਗੀ ਹਾਲੇ ਤਾਂ ਰਾਤ ਨੂੰ ਮੈਂ ਮੈਂ ਬੰਦ ਕਰ ਦਿੰਦਾ।
ਪਰ ਜਿਹੜੀ ਗਰਮੀ ਚ ਆਪਾਂ ਬੈਠੇ ਸੀਗੇ ਨਾ ਉਹਦੇ ਨਾਲ ਤਾਂ ਚੰਗਾ ਹੀ ਆ।
ਹਾਂ ਅਰੇ ਤੈਨਾਂ ਕਾਲਾ ਕਾਹਤੋਂ ਆਉਂਦਾ?
ਬਦਲ ਗਏ।
ਉਹ ਕਾਲ
ਤਾਂ ਥੱਕਿਆ ਪਿਆ ਰੀਤ ਦਾ ਸਿਰ ਦਰਦ ਕਰਦਾ ਵਾ।
ਇਹ ਤਾਂ ਥੱਕਿਆ ਨਹੀਂ ਮੈਨੂੰ ਬੁੰਦ ਲਿਆ ਲੱਗਦਾ
ਕਿੱਥੇ ਆ ਕਿੱਥੇ ਉਹ ਕਿੱਥੇ ਆ?
ਸੱਚੀ ਬੰਦ ਲੈ ਲੱਗਦਾ
ਮੈਂ ਤਾਂ ਬੌਂਦਲੀ ਫਿਰਦੀ ਆ।
ਸਿਰ ਘੁੱਟਾ ਦੋ ਮਿੰਟ। ਯਾਰ ਮੰਮੀ ਦੀ ਤਾਂ
ਲੈ ਛੇਤੀ ਕਰ। ਇੱਧਰ ਨੂੰ ਨੇੜੇ ਥੱਲੇ ਚੱਲ ਕਿੱਥੇ ਆ ਤੂੰ ਕਿੱਥੇ ਆ
ਹੱਥ ਥੱਲੇ ਕਰ ਹੱਥ ਥੱਲੇ ਕਰ। ਆ ਚੱਕ।
ਨਾ ਪਤਾ।
ਆ ਤੇਰੀ ਭੈਣ ਨੂੰ ਗਲਾ ਕਾਹਤੋਂ ਕੁੱਟੀ?
ਤੈਨੂੰ ਆਂਦੀ ਜ਼ੋਰ ਲਾਵਾਂ ਕਿ ਇੱਧਰ ਲਾਵਾਂ
ਥੱਲੇ ਥੱਲੇ ਤੇ- ਥੱਲੇ ਨੂੰ ਜ਼ੋਰ ਲਾ
ਛੱਡ ਦੇ ਛੱਡ ਦੇ
ਯਾਰ ਸਿਰ ਘੁੱਟਣਾ ਵਾ।
ਆਹ ਘੁੱਟ ਕੇ ਕੰਮ ਮੁਕਾ ਪਰੇ ਹਾਏ ਕਹਿੰਦੇ
ਮੰਮਾ ਸਾਰੀਆਂ ਨਾੜਾਂ ਗਲ ਤੋਂ ਹੀ
ਚੱਲ ਆਇਆ ਚੱਲ ਆਇਆ
ਮੇਰੇ ਇੱਥੇ ਪਤਾ ਕੀ ਇੱਥੇ ਪਤਾ ਨੀ ਕੀ ਵੱਜਿਆ ਬਹੁਤ ਦਰਦ ਹੋ ਰਹੀ ਆ।
ਸਾਰੀਆਂ ਨਾੜਾਂ ਗਲ ਤੋਂ ਹੀ ਜਾਂਦੀਆਂ ਉਹ ਸਿਰ ਵਾਲੀ ਨਾੜ ਦੱਬ ਦੋ।
ਸਿੰਮੇ ਦੇਖ ਤੂੰ ਮੇਰੇ ਸਾਈਆਂ ਹਟ ਗਿਆ ਨਾ।
ਯੈਸ
ਹਟ ਗਿਆ ਨਾ?
ਚਾਹ ਚੂ ਬਣਾ ਲਓ।
ਇੱਥੇ ਸੀਗੀ ਨਾ ਸਾਈ
ਮੰਮਾ।
ਸਾਰੀਆਂ ਹਟ ਗਈਆਂ।
ਮੰਮਾ ਚਾਹ ਚੂ ਬਣਾ ਲਓ।
ਬਣੀ ਪਈ ਆ ਤੇਰੀ ਭੂਆ।
ਕਦੋਂ ਬਣਾਈ?
ਹੁਣੀ। ਹੋਰ ਸਵੇਰ ਦੀ ਬਣੀ ਪਈ ਆ।
ਆ ਪਾਣੀ ਇੱਥੇ ਕਿੱਥੋਂ ਆਇਆ ਓਏ ਏਸੀ ਦੇ ਪਿੱਛੋਂ ਆਂਦੇ ਪਾਣੀ ਡਿੱਗੀ ਜਾਂਦਾ ਓਏ।
ਚਲ ਆਪਾਂ ਦੁੱਧ ਲੈਣ ਚੱਲਾਂਗੇ ਤੂੰ ਵੀ ਨਾਲ ਮੈਂ ਵੀ ਨਾਲ ਓਕੇ
ਆਹ ਦੇ ਕਿੰਨਾ ਪਾਣੀ ਡਿੱਗੀ ਜਾਂਦਾ ਲੈ। ਉਹ ਤਾਂ ਹੁਣ ਬੰਦ ਵੀ ਕਰਤਾ ਉਹ ਕਹਿੰਦਾ ਸੀਗਾ ਉੱਤੋਂ ਉਹਨਾਂ ਨੇ ਪਾਣੀ ਡੋਲ੍ਹਿਆ ਹੋਣਾ ਵਾ ਵੀ ਤਾਂ ਡੁੱਲਦਾ ਹੋਊਗਾ।
ਉਹ ਨਹੀਂ ਨਹੀਂ। ਨਵੇਂ ਤੋਂ ਨਵਾਂ ਜੱਬ ਨਵੇਂ ਤੋਂ ਨਵਾਂ ਜੱਬ ਪੈਂਦਾ।
ਤੇ ਚਲੋ ਦੋਸਤੋ ਨਾ ਆਪਾਂ ਹੁਣ ਰੁੱਕ ਕੇ ਮਿਲਦੇ ਨਹਾ ਧੋ ਲਈਏ। ਤਾਂ ਦੋਸਤੋ ਆਪਾਂ ਹੁਣ ਤਿਆਰ ਸ਼ਿਆਰ ਹੋ ਕੇ ਨਿਕਲ ਚੁੱਕੇ ਹਾਂ ਬਫੇਟ ਵਾਸਤੇ।
ਤਿਆਰ ਤਾਂ ਕੋਈ ਨਹੀਂ ਹੋਏਗੇ।
ਮੈਂ ਬ్రో ਮੈਂ ਮੈਂ ਤਾਂ ਤਿਆਰ ਹੋਇਆ ਨਾ ਮੈਂ ਪੈਂਟ ਪਾਈ ਗਿਆ ਲੈਂਬਰਗਿਨੀ ਵਾਲੇ ਬੂਟ ਪਾਏ
ਨਹੀਂ ਨਹੀਂ ਝੂਠ ਆ ਸ਼ਾਇਦ ਤਾਂ ਝੂਠ ਆ ਥੋੜਾ ਜਿਹਾ ਗਾਇਸ ਓਏ ਇੱਧਰ ਦਿਖਾ ਯਾਰ ਚੋਪਰ ਕਿਵੇਂ ਲੱਗਦਾ?
ਪੈਂਟ ਪਾ ਕੇ ਬੰਦਾ ਤਿਆਰ ਹੋ ਜਾਂਦਾ
ਹਾਂ ਆ ਤੇ ਮੈਂ ਸਭ ਤੋਂ ਸੋਹਣੀ ਲੱਗਦੀ ਆ। ਆ ਸਾਡਾ ਚੰਨ ਭਾ ਬੈਠਾ। ਆ ਸਾਡੀ ਮੰਮੀ ਬੈਠੀ ਆ। ਆ ਸਾਡਾ ਬੈਠਾ ਮਾਸੜ ਜੀ ਉਰਫ ਡੈ- ਉਰਫ ਡੈਡੀ ਬੁਰਸ਼।
ਤੇ ਇੱਧਰ ਉਰਫ ਡੈਡੀ ਬੁਰਸ਼ ਨਹੀਂ ਹੋਇਆ ਉਰਫ ਕਹਿੰਦੇ
Pink brush pink brush pink ਡਾਲਾ ਦੇਖ ਲਾ।
ਇੱਧਰ ਹਾਂ ਡੈਡੀ ਨੇ ਬਸ ਕਰਨਾ ਸੀ
ਅੱਛਾ ਡੈਡੀ ਦੀ ਗੋਦੀ 'ਚ ਪਿੰਕ ਬ੍ਰਸ਼ ਡੈਡੀ ਦੀ ਗੋਦੀ 'ਚ ਪਿੰਕ ਬ੍ਰਸ਼ ਆ।
ਤਾਂ ਉਹ ਮਾਸੀ ਕਰੇਗੀ ਉਹ ਸਾਡੀ ਮਾਸੀ ਵੀ ਹੈਗੀ ਆ ਮੈਂ ਵੀ ਹੈਗਾ ਮੈਂ।
ਤੂੰ ਤਾਂ ਹੈਗਾ। ਗਾਇ ਸਾਰਿਆਂ ਨੂੰ ਜਾਣਦੇ ਆ ਗਾਇਸ ਤੁਸੀਂ ਸਾਰਿਆਂ ਨੂੰ?
ਤਾਂ ਹੁਣ ਆਪਾਂ ਚੱਲਿਆ ਚੱਲੇ ਆ ਬਫੇਟ ਤੇ ਆਪਾਂ ਬਫੇਟ ਪਹੁੰਚ ਕੇ ਮਿਲਦੇ ਹਾਂ ਵੀ ਬੇਇੱਜ਼ਤੀ ਬੂਸਤੀ ਹੋਈ ਜਾਂਦੀ ਹੈ ਇੱਕ ਦੂਜੇ ਦੀ। ਤੁਹਾਨੂੰ ਬੇਇੱਜ਼ਤੀ ਸੁਣਾਣੀ ਨਹੀਂ ਆਪਾਂ।
ਚਲੋ ਚਲੋ ਠੀਕ ਹੈ ਫਿਰ।
ਵਿੱਚ ਕਿਉਂ ਕਿਉਂਕਿ ਵਿੱਚ ਮੇਰੀ ਵੀ ਹੁੰਦੀ ਪਈ ਆ ਨਾ।
ਤੇਰੀ ਤਾਂ ਵਾਲੀ ਨਹੀਂ ਤੇਰੀ ਤਾਂ
ਤਾਂ ਤਾਂ ਮਿਲਦੇ ਤੁਹਾਨੂੰ ਬਾਅਦ ਚ। ਨਾਲ ਰਿਹਾ ਹੁਣ। ਤਾਂ ਦੋਸਤੋ ਬਫੇਟ ਪਹੁੰਚ ਗਏ ਆ।
ਪਤਾ ਲੱਗ ਗਿਆ ਉਹਨਾਂ ਨੂੰ ਬੰਦੇ ਵਾਧਾ ਨਹੀਂ ਰੱਖਿਆ ਨਹੀਂ ਲਾਣਾ
ਤਾਂ ਦੋਸਤੋ ਬਫੇ ਪਹੁੰਚ ਗਏ ਬਫੇ ਆਪਾਂ ਖਾ ਪੀ ਕੇ ਫਿਰ ਮਿਲਦੇ ਆ। ਆ ਲੰਗਰ ਖਾਣ ਵਾਲੇ ਵੀ ਇੱਥੇ ਫਿਰਦੇ ਆ ਦੇਖ ਲਓ। ਆ ਲੋ।
ਇੱਧਰ ਨੂੰ ਜਾਈਏ ਐ ਤੂੰ ਆਪ ਇੱਧਰ ਨੂੰ ਜਾਈਏ ਆ ਆ ਚਲਾ ਦੇ ਨਾ ਆ ਚਲਾ ਦੇ ਨਾ ਪਹਿਲਾਂ ਤਾਂ ਖਾਂਦੀ ਸੀਗੀ ਆਏ ਆਏ ਬਾਹਰ ਕਿਵੇਂ ਆਏ ਬਾਹਰ ਜਾ
ਘਰੇ ਜਾ ਕੇ ਸਾਰਿਆਂ ਨਾਲ ਹਸਾਉਣਾ ਉਹ ਇੱਕ ਬੈਠਾ ਸੀ ਉਹ ਉੱਡ ਗਿਆ ਦੂਜਾ ਤੇ ਕਿ ਮੈਂ ਆਏ ਖੜੀ ਸੀ ਇੱਕ ਮੇਰੇ ਸਿਰ ਤੋਂ ਦੀ ਲੰਘ ਗਿਆ ਦੋ ਕਰ ਮੈਂ ਕਿਹਾ ਮੈਂ ਠੂ ਮਿੱਠ ਮੇਰੇ ਹੱਥ ਵਿੱਚ ਕਰਤੀ
ਰੀਤ ਇੱਧਰ ਹੋਇਆ ਹੱਥ ਕੱਢ ਲੈ ਮੂੰਹ ਚੋਂ। ਵਿੱਚ ਜਾ।
ਹਾਏ।
ਸਿਮੇ ਮੂੰਹ ਚ ਵਿੱਚ ਕਰਤੀ।
ਫਿਰ ਮੈਨੂੰ ਕੁਛ ਨਹੀਂ ਸੀਗਾ ਤੌਲੀਆ ਇੱਥੇ ਕੀਤੀ ਤੌਲੀਆ ਸੀ ਮੈਂ ਫਟਾਫਟ ਤੌਲੀਏ ਨਾਲ ਪੂੰਝ ਇਹਨਾਂ ਨੂੰ ਕਿਸੇ ਨੂੰ ਨਹੀਂ ਪੰਜਾਂ ਨੂੰ ਪਤਾ ਲੱਗਿਆ ਮੈਂ ਆ ਕੇ ਦੱਸਿਆ। ਸਕੂਲੇ ਜਾਣ ਨੂੰ ਤਿਆਰ ਹੋਣ ਲੱਗੀ ਸੀ ਸਕਾਰਫ ਤੇ ਵੀ ਪੈ ਗਿਆ ਫਿਰ ਉਹ ਲਾ ਕੇ ਧੋਤਾ ਫਟਾਫਟ।
ਚਲੋ ਕੁਛ ਕਰੀਏ ਠੀਕ ਆ ਬਸ ਕਰ ਲਈ
ਯਾਰ ਆ ਫੋਨ ਨਹੀਂ
ਹਾਏ ਆਇਓ ਆਪਾਂ ਆਪਾਂ ਨਹੀਂ ਆਪਾਂ ਗੱਡੀ ਇੱਧਰ ਨੂੰ ਘੁਮਾ ਲਾਂਗੇ ਨਾ
ਦੋਸਤੋ ਖਾ ਪੀ ਕੇ ਆਪਾਂ ਪਏ ਆ ਤੁਰ ਜਿਵੇਂ ਤੁਹਾਨੂੰ ਗੱਡੀ 'ਚ
ਜਿਹੜੇ ਹਿਸਾਬ ਨਾਲ ਤੂੰ ਬੋਲਦਾ ਮੈਨੂੰ ਤਾਂ ਐਂ ਲੱਗਦਾ ਜਿਵੇਂ ਤੂੰ ਘੱਟ ਖਾਧਾ ਹੁੰਦਾ।
ਤਾਂ ਦੋਸਤੋ ਆਪਾਂ ਖਾ ਪੀ ਕੇ ਤੁਰ ਪਏ ਆ।
ਮੇਰੀ ਮਾਸੀ ਦਾ ਬੜਾ ਖਾ ਲਿਆ ਅੱਜ।
ਆਹ ਦੇਖ ਲਓ ਖਾ ਪੀ ਕੇ ਲੇਟ ਗਏ ਨੇ ਹੁਣ।
ਹੈਲੋ ਗਾਇਸ
ਜੈ ਸ਼੍ਰੀ ਕ੍ਰਿਸ਼ਨਾ ਰਾਧੇ ਰਾਧੇ।
ਰਾਧੇ ਰਾਧੇ।
ਹੈ ਮੇਰਾ ਜੱਸੂ ਜੱਸੂ।
ਜੱਸੂ ਦੇ ਪਿੱਛੇ ਹੀ ਪਿਆ।
ਜੱਸੂ ਦੇ ਵਿੱਚ ਉਹ ਜੱਸੂ ਦੇ ਨਹੀਂ ਜਿੱਸੂ ਦਾ।
ਜੱਸ
ਮੇਰਾ ਜੱਸੂ ਜੱਸੂ ਉਹ ਅਮਨ ਦੀ ਕੁੜੀ ਦਾ ਰਹਿਣ ਸੋਨੀ ਅਮਨ ਦੀ ਕੁੜੀ ਦਾ ਨਾਂ ਜੱਸੂ ਹੈ ਨਾ ਛੋਟੀ ਦਾ।
ਓਏ ਮੇਰਾ ਜੱਸੂ ਜੱਸੂ ਮੇਰਾ ਜੱਸੂ ਜੱਸੂ ਮੇਰਾ ਜੱਸੂ ਜੱਸੂ।
ਉਹਦੇ ਘਰ ਵਾਲਾ ਉਹਨੂੰ ਜੱਸੂ ਨੂੰ ਕਰੀ ਜਾਊਗਾ ਮੇਰਾ ਜੱਸੂ ਜੱਸੂ ਮੇਰਾ ਜੱਸੂ।
क्या हुआ? रोटी नहीं
ਉਹਦੇ ਉਹਦੇ ਜਿਵੇਂ ਮੋਟਾ ਕਹੀ ਜਾਂਦਾ ਸੀਗਾ ਬਲਰਾਮ।
आओ नहीं नहीं क्या हुआ रोटी नहीं खाई जा रही थी।
ਬੱਲੂ ਰਾਮ ਕਰੀ
क्या हुआ? रोटी खाने लगा। ਮੇਰਾ ਜੱਸੂ ਜੱਸੂ ਮੇਰਾ ਜੱਸੂ ਜੱਸੂ।
ਤੇ ਜੋ ਆ ਗਿਆ
ਚਲੋ ਅੱਗੇ ਘਰੇ ਜਾ ਕੇ ਮਿਲਦੇ ਗਾਇਸ ਓਕੇ ਬਾਏ ਲਵ you.
ਨਹੀਂ।
ਦੋਸਤੋ ਘਰੇ ਆ ਗਏ ਆ ਤੇ ਘਰੇ ਆ ਕੇ ਇਹਨਾਂ ਨੂੰ ਲੱਗ ਗਏ ਨੇ ਠੰਡਾ ਠੰਡਾ ਠੰਡ ਲੱਗਦੀ ਆ ਨਾ
ਠੰਡ ਵੀ ਲੱਗਦੀ ਹੈ।
ਮਜ਼ਾ ਵੀ ਆ ਰਿਹਾ।
ਖਾ ਵੀ ਵੱਧ ਹੋਇਆ।
ਇੱਧਰ ਮਾਸੀ ਨਹੀਂ ਪਏ ਨੇ ਦੇਖਿਆ ਤੇ ਮੂਵੀਆਂ। ਔਰ ਇੱਕ ਸਾਡਾ ਚੂਹਾ ਕੱਢਿਆ ਆ ਗਿਆ। ਫੜਿਆ ਗਿਆ। ਫੜਿਆ ਗਿਆ ਭਾ ਤੂੰ ਰੀਤ ਗਾਇਜ਼ ਰੀਤ ਪੜ ਰਹੀ ਆ।
ਮੰਮੀ ਪਾਣਾ ਦਿਓ ਯਾਰ ਗਲਤੀ ਨਾਲ।
ਤਾਂ ਦੋਸਤੋ ਮੈਂ ਵੀ ਘਰੇ ਆ ਗਿਆ। ਥੱਕ ਗਿਆ ਮੈਂ।
ਤੇ ਕਹਿੰਦਾ ਮੇਰਾ ਕੱਲ ਹੈਗਾ ਅੰਗਰੇਜ਼ੀ ਦਾ ਪੇਪਰ। ਪਲੀਜ਼ ਮੈਂ ਬੇਨਤੀ ਕਰਦੀ ਆ ਮੇਰਾ ਕੋਲ ਜਾ ਕੇ ਪੇਪਰ ਦੇ ਆਵੋ।
ਅੰਗਰੇਜ਼ੀ ਕੀ ਹੁੰਦੀ ਆ? ਸਿੰਮੇ ਦੇ ਆ।
ਉਹ ਜਿਹੜਾ ਆਪਾਂ ਉਹ ਸੀਰੀਜ਼ ਦੇਖਦੇ ਹੁੰਦੇ ਆ ਉਹ ਦੋਨੇ ਇੱਕੋ ਜਿਹੇ ਆ ਨਾ ਹੁਣ ਉਹ ਰੀਆ ਉਹਦੇ ਪੇਪਰ ਦਿੰਦੀ ਹੈ
ਹੈ? ਉਹਦੇ ਆਰੀਅਨ ਦੇ।
ਆ ਰਹੇ ਹੁੰਦੇ ਆ
ਤਾਂ ਚਲੋ ਦੋਸਤੋ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ ਆਪਾਂ ਲਵਾ ਲਿਆ ਨਵਾਂ ਏਸੀ ਜੋ ਕਿ ਚੱਲ ਰਿਹਾ ਕਹਿੰਦੇ ਤਈ ਤੇ।
एक कुड़ी को देखा तो
ਓਏ ਹੋਏ ਨਜ਼ਾਰੇ ਆ ਰਹੇ ਦੋਸਤੋ।
ਬਹੁਤ ਠੰਡ ਹੋਈ ਹੈ ਗਾਇਸ ਅੱਜ ਜੇ ਏਸੀ ਨਾ ਹੁੰਦਾ ਤੇ ਅੱਜ ਕੀ ਹੁੰਦਾ?
एक कुड़ी को देखा ਪਾਕਿਸਤਾਨੀ ਪਾਕਿਸਤਾਨੀ ਨਹੀਂ ਨਹੀਂ
ਰਾਤ ਨਾਲੋਂ ਵੀ ਜ਼ਿਆਦਾ ਬੁਰਾ ਹਾਲ ਹੁੰਦਾ ਪਰ ਅੱਜ ਮੌਸਮ ਬਹੁਤ ਠੰਡਾ ਵਾ ਥੋੜਾ ਜਿਹਾ।
ਐਪ ਤੇ ਦੇਖਦੇ ਐਪ ਤੇ
ਤਾਂ ਦੋਸਤੋ ਆਪਣਾ ਹੁਣ ਏਸੀ ਲੱਗ ਚੁੱਕਿਆ ਤਾਂ ਆਪਾਂ ਤੁਹਾਨੂੰ ਮਿਲਾਂਗੇ ਕੱਲ ਆਪਣੇ ਨੈਕਸਟ ਵਲੋਗ ਦੇ ਵਿੱਚ love you to like comment share ਕਰ ਦਿਓ ਗਾਇਸ
ਨਾਟਕ एक लड़की को देखा देखा तो।
ਬਾਏ ਬਾਏ ਗਾਇਸ ਤੁਹਾਡੀ ਦੁਆ ਤੇ ਪਿਆਰ ਨਾਲ ਸਾਡਾ ਏਸੀ ਆ ਗਿਆ ਨਵਾਂ। Thank you.
E.